ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਗਗਨਦੀਪ ਕੌਰ, ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਚੱਲੇ ਆਂ ਜੀ ਬਠਿੰਡੇ, ਤੇ ਬਠਿੰਡੇ ਟਾਈਮ ਕਾਫੀ ਹੋ ਗਿਆ, ਧੁੱਪ ਚੜ ਗਈ ਹੈ ਵੈਸੇ ਤਾਂ। ਤੇ ਬਠਿੰਡੇ ਜਾ ਕੇ ਦੱਸਦੇ ਆ ਉੱਥੇ ਆਪਣਾ ਕੌਣ ਰਹਿੰਦਾ, ਕਿਹਦੇ ਕੋਲ ਚੱਲੇ ਆ। ਚਲੋ ਫਿਰ ਮਿਲਦੇ ਆ ਬਠਿੰਡੇ ਚੱਲ ਕੇ। ਧੁੱਪ ਤਾਂ ਬਹੁਤ ਹੋ ਗਈ, ਦੇਖੋ ਜਾਣਾ ਵੀ ਮੋਟਰਸਾਈਕਲ ਤੇ ਹੀ ਆ। ਅਗਮ ਪੂਰਾ ਖੁਸ਼ ਆ ਤੇ ਪਤਾ ਲੱਗੂਗਾ ਅਗਮ ਨੂੰ ਰਸਤੇ 'ਚ ਜਦੋਂ ਗਰਮੀ ਲੱਗੀ ਤਾਈਓ ਅਗਮ ਦੇ ਪੂਰੀ ਫੁੱਲ ਬਾਜੂ ਦਾ ਸੂਟ ਪਾਇਆ ਹੋਇਆ। ਅੱਜ ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਬਠਿੰਡੇ। ਅਸੀਂ ਪਹੁੰਚ ਚੁੱਕੇ ਹਾਂ ਮੇਰੇ ਭਰਾ ਕੋਲ। ਇਹ ਮੇਰੇ ਵੱਡੇ ਭਰਾ ਨੇ ਤੇ ਇਹ ਮੇਰਾ ਭਤੀਜਾ, ਠੀਕ ਆ।
ਹਾਏ।
ਇੱਧਰ ਖੜੀ ਹੈ ਮੇਰੀ ਭਤੀਜੀ, ਲੁਕੀ ਬੈਠੀ ਆ, ਸਾਹਮਣੇ ਨਹੀਂ ਆਉਂਦੀ। ਇੱਧਰ ਆਈ ਮੇਰੀ ਭਾਬੀ। ਇਹ ਸਾਰੇ ਕੈਮਰੇ ਮੂਹਰੇ, ਇੱਧਰ ਆਪਣਾ ਅਗਮ ਰੌਲਾ ਪਾਈ ਜਾਂਦਾ। ਇਹ ਸਾਰੇ ਕੈਮਰੇ ਮੂਹਰੇ ਆਉਣ ਤੋਂ ਸ਼ਰਮਾਉਂਦੇ ਸੀ। ਫਿਰ ਤੁਹਾਨੂੰ ਵੀ ਤਾਂ ਦੱਸਣਾ ਸੀ ਅਸੀਂ ਕਿੱਥੇ ਆਏ ਆ।
ਆ ਜਾ ਓਏ।
ਤੇ ਬਹੁਤ ਟਾਈਮ ਹੋ ਗਿਆ ਸੀ ਜਦੋਂ ਦਾ ਅਗਮ ਹੋਇਆ, ਮੈਂ ਮੇਰੇ ਭਰਾ ਨੂੰ ਮਿਲਣ ਨਹੀਂ ਆਈ ਸੀ। ਇਹ ਮੈਨੂੰ ਮਿਲੇ ਆਉਂਦੇ ਸੀ, ਇਹ ਬਾਰ-ਬਾਰ ਕਹਿੰਦੇ ਸੀ ਵੀ ਤੁਸੀਂ ਮੇਰੇ ਕੋਲ ਨਹੀਂ ਆਉਂਦੇ, ਨਹੀਂ ਆਉਂਦੇ। ਇਸ ਕਰਕੇ ਬੱਚੇ ਸਕੂਲ ਭੇਜਤੇ, ਮੋਟਰਸਾਈਕਲ ਤੇ ਅਸੀਂ ਇੰਨੇ ਜਣੇ ਆ ਨਹੀਂ ਸਕਦੇ ਸੀ, ਤੇ ਫਿਰ ਅਸੀਂ ਚੋਰੀਓਂ ਮਿਲਣ ਆ ਗਏ।
ਓਏ ਚਾਬੀ ਨਾ ਮਾਰੀ।
ਹੁਣ ਬੱਚਿਆਂ ਨੂੰ ਜਦੋਂ ਆਉਣਗੇ ਉਦੋਂ ਪਤਾ ਚੱਲੂਗਾ। ਚਲੋ ਠੀਕ ਹੈ ਜੀ।
ਗੱਡੀ ਚਾਬੀ, ਆਪਣੀ ਗੱਡੀ ਦੀ ਚਾਬੀ।
ਪਸੰਦ ਨਹੀਂ ਆਈ ਸਮੋਸਾ ਖਾਣਾ?
ਸਮੋਸੇ ਖਾਣਾ ਇਹਨੇ ਤਾਂ।
ਲਓ ਜੀ, ਅਗਮ ਰੌਲਾ ਪਾਈ ਜਾਂਦਾ, ਕਹਿੰਦਾ ਮੈਂ ਸਮੋਸਾ ਖਾਣਾ, ਤੇ ਅਗਮ ਦਾ ਮੱਚ ਗਿਆ ਹੱਥ।
ਚੱਲ ਬਈ ਅਗਮ।
ਖਾ ਲਓ ਮਾਮੂ ਨਾਲ, ਖਾ ਲਓ ਮਾਮੂ ਮਾਮੂ ਨਾਲ ਬੈਠ ਕੇ ਖਾ ਲਓ।
ਆ ਜਾ, ਸਮੋਸਾ ਮੈਂ ਖਵਾਉਣਾ ਯਾਰ, ਆ ਜਾ, ਆ ਜਾ ਯਾਰ, ਉਹ ਇੱਥੇ ਮੈਂ ਖਵਾਉਣਾ।
ਜਾਓ ਮਾਮੂ ਕੋਲ ਚੱਲ ਜਾਓ, ਮਾਮੂ ਕੋਲ ਬੈਠੋ,
ਆ ਜਾ, ਆ ਲੈ,
ਖਾ ਲਓ।
ਚੱਕ ਲੈ।
ਟੇਸਟੀ ਹੈ, ਟੇਸਟੀ।
ਇਹਨੂੰ ਕਰ- ਇਹਨੂੰ ਖਵਾ ਦੇ ਕੀਰਤਨ।
ਅਸੀਂ ਹੁਣੇ ਆਏ ਆ ਬਠਿੰਡਿਓਂ ਤੇ ਸਾਨੂੰ ਰਸਤੇ 'ਚ ਹੀ ਹਨੇਰੀ ਨੇ ਘੇਰ ਲਿਆ ਸੀ। ਮਤਲਬ ਅਸੀਂ ਹੁਣ ਪਿੰਡ ਹੀ ਵੜੇ ਸੀ ਤੇ ਹਨੇਰੀ ਆ ਗਈ, ਤੇ ਹੁਣ ਜ਼ਿਆਦਾ ਤੇਜ਼ ਹੋ ਗਈ ਹਨੇਰੀ। ਆ ਦੇਖੋ ਹਨੇਰੀ। ਮੈਂ ਤਾਂ ਅੰਦਰ ਜਾਂਦੀ ਹਾਂ ਅਗਮ ਨੂੰ ਲੈ ਕੇ। ਅਗਮ ਨੂੰ ਰੱਖਿਆ ਹੀ ਸੀਗੇ। ਇੱਧਰੋਂ ਦਿਖਾਓ, ਦੇਖੋ ਇੱਧਰ ਜ਼ੂਮ ਕਰੋ ਨਾ ਉੱਤੋਂ ਜ਼ੂਮ ਕਰ। ਲਓ ਜੀ, ਅੱਜ ਆਪਾਂ ਬਣਾਵਾਂਗੇ ਬੈਂਗਣੀ ਦੀ ਸਬਜ਼ੀ। ਤੇ ਆਪਣੇ ਇੱਕ ਬੂਝਾ ਤਾਂ ਮੱਚ ਗਿਆ ਸੀ, ਕਦੇ ਵਿਚਾਰਾ ਮੱਚ ਜਾਂਦਾ, ਕਦੇ ਹਰਾ ਹੋ ਜਾਂਦਾ, ਇਹ ਆਪਦੀ ਮਰਜ਼ੀ ਨਾਲ ਹੀ। ਇਹਦੀ ਕੇਅਰ ਤਾਂ ਬਹੁਤ ਕਰਦੇ ਆ, ਪਤਾ ਨਹੀਂ ਕਿਉਂ ਇਹ ਐਵੇਂ ਟੁੱਟ ਜਾਂਦਾ। ਉਹਦੇ ਹਨੇਰੀ ਆ ਗਈ ਸੀ, ਟੁੱਟ ਗਿਆ ਸੀ। ਤੇ ਇਹਦੇ ਨਾਲ ਇੱਧਰ ਦਿਖਾਇਓ, ਇਹਦੇ ਨਾਲ ਮੈਂ ਕੱਲ ਲਾਤੀ ਮਿੱਟੀ, ਥੋੜੀ ਜਿਹੀ ਸਪੋਰਟ ਕਰਤੀ। ਤੇ ਆਹ ਬੂਟੇ ਨੂੰ ਤਾਂ ਬਹੁਤ ਬੈਂਗਣੀਆਂ ਲੱਗਦੀਆਂ, ਦੋ ਤਿੰਨ ਵਾਰ ਤਾਂ ਪਹਿਲਾਂ ਵੀ ਆਪਾਂ ਬਣਾ ਲਈਆਂ। ਦੇਖੋ ਇੱਕ ਅਗਮ ਨੇ ਸੁਬਾਹ ਇਹਦੇ ਚ ਬੋਲ ਮਾਰੀ ਤੇ ਉਦੋਂ ਟੁੱਟ ਗਈ ਸੀ ਇੱਕ ਵੱਡੀ ਸਾਰੀ ਬੈਂਗਣੀ। ਇੱਕ ਡੰਗ ਸਬਜ਼ੀ ਬਣ ਜਾਂਦੀ ਹੈ ਇੱਕ ਬੂਟੇ ਤੋਂ ਹੀ। ਉਹ ਦੇਖੋ, ਅੱਜ ਆਪਾਂ ਉੱਥੇ ਬਠਿੰਡੇ ਗਏ ਸੀਗੇ, ਤੁਹਾਨੂੰ ਪਤਾ ਹੀ ਆ, ਉੱਥੋਂ ਤਾਂ ਕੋਈ ਸਬਜ਼ੀ ਨਹੀਂ ਲੈ ਕੇ ਆਂਦੀ। ਮੈਂ ਕਿਹਾ ਬੈਂਗਣੀ ਤੋੜ ਲਾਂਗੇ। ਵੈਸੇ ਤੇ ਬਹੁਤ ਲੰਬੀ ਹੋ ਜਾਂਦੀ ਹੈ ਤੇ ਪੱਕਦੀ ਨਹੀਂ। ਉਧਰ ਆਪਣੇ ਟਮਾਟਰ ਵੀ ਬਹੁਤ ਲੱਗੇ ਪਏ ਆ। ਆਹ ਦੇਖੋ, ਇਹਨੂੰ ਬੈਂਗਣੀਆਂ ਤਾਂ ਲੱਗ ਜਾਂਦੀਆਂ, ਪਰ ਵਿਚਾਰਾ ਪਤਾ ਨਹੀਂ ਐਂ ਕਾਹਤੋਂ ਸੁਸਤ ਜਿਹਾ ਇਹ, ਵਾਧਾ ਘੱਟ ਹੀ ਹੈ। ਜਿਹੜੇ ਲੈ ਜਾਂਦੀਆਂ ਬੈਂਗਣੀਆਂ ਕਾਫੀ। ਤੇ ਆ ਜਾਓ, ਉਧਰੋਂ ਟਮਾਟਰ ਵੀ ਹੁਣ ਤੋੜ ਹੀ ਲੈਂਦੇ ਆ। ਅੱਜ ਵੀ ਬਹੁਤ ਲੱਗੇ ਪਏ ਆ ਇੱਧਰ, ਤੋੜਨੇ ਸੀ ਮੈਂ, ਸੁਬਾਹ ਟਾਈਮ ਨਹੀਂ ਮਿਲਿਆ। ਇੱਧਰ ਕਰਕੇ ਦਿਖਾਈ ਵਾ ਬੂਟੇ ਨੂੰ। ਆ ਦੇਖੋ, ਬਹੁਤ ਟਮਾਟਰ ਲੱਗੇ ਸੀ ਇਹਨੂੰ। ਕਈ ਵਾਰੀ ਤਾਂ ਤਾਜ਼ੇ ਹੀ ਤੋੜ ਲੈਂਦੇ ਆ। ਇਹ ਹੁਣ ਬਾਹਲੇ ਕਿਰ ਗਏ, ਮੈਨੂੰ ਆਏ ਆ ਕਿਤੇ ਗਲ ਨਾ ਜਾਣ, ਤਾਂ ਹੀ ਹੁਣ ਇਕੱਠੇ ਤੋੜਦੇ ਆ। ਆ ਦੇਖੋ, ਬਹੁਤ ਲੱਗੇ ਸੀ ਇਹਨੂੰ ਟਮਾਟਰ। ਉਧਰ ਹੋਰ ਕਿਰਦੇ ਆਉਂਦੇ ਆ। ਮੈਂ ਕਿਹਾ ਚਲ ਆ ਸਾਰੇ ਤੋੜ ਲੈਂਦੇ ਆ, ਇੱਕ ਕੱਚਾ ਟੁੱਟ ਗਿਆ ਵਿੱਚ। ਆ ਦੇਖੋ ਜੀ, ਇੰਨੇ ਟਮਾਟਰ ਤੋੜ ਲਏ। ਆ ਲਾਇਆ ਆਪਾਂ ਸ਼ਿਮਲਾ ਮਿਰਚ ਦਾ ਬੂਟਾ, ਆ ਦੂਸਰੀਆਂ ਮਿਰਚਾਂ ਦਾ, ਕੌੜੀਆਂ ਮਿਰਚਾਂ ਦਾ। ਤੇ ਆ ਵੀ ਕਿਰਦੇ ਹੁੰਦੇ ਟਮਾਟਰ। ਆ ਵੀ ਹਰੀਆਂ ਮਿਰਚਾਂ ਦਾ ਬੂਟਾ, ਉਹ ਸ਼ਿਮਲਾ ਮਿਰਚਾਂ ਲੱਗੀਆਂ ਹੋਈਆਂ ਦੇਖੋ ਆਪਣੇ, ਵਿਚਾਰੀਆਂ ਲੱਗਦੀਆਂ ਹੁੰਦੀਆਂ। ਪਾਣੀ ਪਾਉਣ ਵਾਲਾ ਇਹਨਾਂ ਨੂੰ ਅੱਜ ਪਾਵਾਂਗੇ। ਇੱਕ ਹੀ ਬੂਟਾ ਰਹਿ ਗਿਆ ਗਵਾਰੇ ਦਾ। ਲਓ ਜੀ, ਹੁਣ ਆਪਾਂ ਬਣਾਉਣ ਲੱਗੇ ਹਾਂ ਸਬਜ਼ੀ। ਸਬਜ਼ੀ ਕੱਟ ਲਈਏ, ਫਿਰ ਆਪਾਂ ਲਾਉਂਦੇ ਹਾਂ ਤੜਕਾ। ਸਬਜ਼ੀ ਨੂੰ ਹੋ ਗਏ ਲੇਟ, ਸਬਜ਼ੀ ਰੋਟੀ ਨੂੰ। ਅਗਮ ਪਤਾ ਨਹੀਂ ਕਿਉਂ ਵੀਰ ਗਿਆ ਸੀ, ਪਤਾ ਨਹੀਂ ਤਾਂ ਉਹਨੂੰ ਗਰਮੀ 'ਚ ਲਈ ਫਿਰੇ ਅੱਜ, ਤਾਂਹੀਓ ਐਂ ਕਰਦਾ ਸੀ। ਫਿਰ ਉਹਨੂੰ ਨਮਾ ਕੇ ਹੁਣ ਤੇ ਉੱਧਰ ਖੇਡਣ ਘੱਲਿਆ ਬਾਈ ਜੀ ਕੇ ਘਰੇ, ਉਹਦੇ ਤਾਇਆ ਜੀ ਕੇ ਘਰੇ। ਸਖੀ ਲੈ ਗਈ ਖੇਡਣ ਨੂੰ। ਹੁਣ ਮੈਂ ਫਟਾਫਟ ਸਬਜ਼ੀ ਰੋਟੀ ਬਣਾ ਲੂੰਗੀ, ਫਿਰ ਕਵੇਲਾ ਹੋ ਜਾਂਦਾ ਕਈ ਵਾਰੀ, ਉਹ ਵੀਰ ਜਾਂਦਾ, ਫਿਰ ਦੂਜੇ ਬੱਚੇ ਵੀ ਪਰੇਸ਼ਾਨ ਹੁੰਦੇ ਆ। ਨਾਲੇ ਕੱਲ੍ਹ ਨੂੰ ਸਖੀ ਉਹਨਾਂ ਦਾ ਪੇਪਰ ਆ ਤੇ ਥੋੜ੍ਹਾ ਜਿਹਾ ਮੈਂ ਪੜ੍ਹਾਉਣ ਲੱਗ ਪਈ ਉਹਨਾਂ ਨੂੰ ਕੁਛ, ਜਿਹੜਾ ਕੁਛ ਨਹੀਂ ਆਉਂਦਾ ਸੀ ਸਮਝਾਉਣਾ ਸੀਗਾ। ਹੁਣ ਆਪਾਂ ਵੀਡੀਓ the and ਕਰਦੇ ਹਾਂ ਜੀ, ਤੇ ਕੱਲ੍ਹ ਨੂੰ ਨਵੀਂ ਵੀਡੀਓ ਨਾਲ ਮਿਲਾਂਗੇ, ਨਵੇਂ ਕੰਮਾਂ ਕਾਰਾਂ ਨਾਲ। ਤੇ ਤਦ ਤੱਕ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਤੇ ਵੀਡੀਓ ਜੇ ਤੋਂ ਅਗਰ ਤੁਹਾਨੂੰ ਵਧੀਆ ਲੱਗਦੀ ਹੁੰਦੀ ਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ।